ਇਹ ਉੱਡ ਗਿਆ ਈ ਓ।
ਇੱਧਰ ਆਪਣਾ ਡੇਢ ਤਵਾ ਉੱਡ ਚੁੱਕਾ ਏ, ਵੇਖ ਸਕਦੇ ਹੋ ਉੱਧਰ ਜੂ। ਕੀ ਹੁਣ ਗਾਣੇ ਸ਼ਾਨੇ ਲਾਈਏ ਯਾਰ, ਲੋਹੜੀ ਦਾ ਗਾਣਾ ਲਾ। ਹਾਂਜੀ ਮਿੱਤਰੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? I hope ਆਪ ਸਾਰੇ ਵਧੀਆ ਵਧੀਆ ਰਹਿਣੇ ਚਾਹੀਦੇ ਜੀ। ਤੇ ਸਾਹਮਣੇ ਤੁਸੀਂ ਚੈੱਕ ਕਰ ਸਕਦੇ ਹਵਾ ਥੋੜੀ ਬਹੁਤੀ ਚੱਲਣ ਦੀ ਆ। ਸੋ ਮੈਂ ਇਹ ਆਪਣੀ ਸ਼ਕਲ ਨਹੀਂ ਵਿਖਾ ਸਕਦਾ, ਸੌਰੀ। ਤੇ ਹੈਪੀ ਲੋਹੜੀ ਟੂ ਆਲ। ਤੇ ਆਪਾਂ ਬਾਅਦ ਚੋਂ ਮਿਲਦੇ ਆ, ਤਿਆਰ ਸ਼ਿਆਰ ਹੋ ਗਏ। ਤੇ ਬਾਕੀ ਉੱਧਰ ਦੀ ਹਵਾ ਤੀ ਚੈੱਕ ਕਰ ਹੀ ਸਕਦੇ, ਥੋੜੀ ਬਹੁਤੀ ਹੈਗੀ ਆ। ਇੱਧਰ ਦੋ ਕੁ ਗੁੱਡੀਆਂ ਵੀ ਉੱਡਣ ਦੀਆਂ ਵੇਖੋ। ਤੇ ਹੁਣ ਆਪਣੀ ਮੈਂ ਸ਼ਕਲ ਨਹੀਂ ਵਿਖਾ ਸਕਦਾ, ਮੈਂ ਤਿਆਰ ਨਹੀਂ ਹੋਇਆ। ਤੇ ਬਾਅਦ ਚੋਂ ਤੁਹਾਨੂੰ ਮਿਲਦੇ ਆ ਤਿਆਰ ਸ਼ਿਆਰ ਹੋ ਗਏ। ਤੇ ਇੱਕ ਵਾਰੀ ਤੁਹਾਨੂੰ ਮੈਂ ਵਿਖਾ ਹੀ ਦਿੰਦਾ ਮੈਂ ਕੀ ਬਣਿਆ ਆਇਆ ਵਾਂ। So happy Lohri to all. ਬਾਕੀ ਹੁਣ ਚਲੀਏ ਪਹਿਲੇ ਥੱਲੇ, ਤਿਆਰ ਸ਼ਿਆਰ ਹੋ ਗਏ, ਫਿਰ ਉੱਤੇ ਆਉਂਦੇ ਆ। ਜਿਹੜੀ ਯਾਰ ਆਹ ਧੁੰਦ ਡੇਗੀ ਨਾ ਉੱਤੇ ਥੋੜੀ ਥੋੜੀ, ਇਹਨੇ ਕੰਮ ਖਰਾਬ ਕਰਤਾ ਜੀ। ਤੇ ਅਸਮਾਨ 'ਚ ਵੇਖ ਲਓ ਯਾਰ, ਕੋਈ ਗੁੱਡੀ ਨਹੀਂ ਹੈਗੀ ਤੁਹਾਡੇ ਸਾਹਮਣੇ ਜੀ। ਸਿਰਫ ਦੋ ਕੁ ਜਾਣੇ ਲੱਗੇ ਆ ਗੁੱਡੀਆਂ ਉਡਾਉਣ 'ਚ, ਕਿਉਂਕਿ ਯਾਰ ਹਵਾ ਕਰਕੇ ਨਾ, ਇੱਕ ਤੇ ਹਵਾ ਕਰਕੇ ਤੇ ਜਿਹੜੇ ਪਿਛਲੇ ਸਾਲਾਂ 'ਚ ਲੋਹੜੀ ਦੇ ਹਵਾ ਨਹੀਂ ਨਾ ਚੱਲੀ, ਉਹਦੇ ਕਰਕੇ ਕਈ ਲੋਕਾਂ ਦੇ ਸ਼ੌਂਕ ਹੀ ਮਾਰੇ ਗਏ ਆ। ਸੋ ਉਹਦੇ ਕਰਕੇ ਵੀ ਕੋਈ ਹੈ ਹੀ ਨਹੀਂ ਕੋਠੇ ਤੇ, ਵੇਖ ਲਓ। ਨਹੀਂ ਤੇ ਪਹਿਲੇ ਸਾਰੇ ਜਾਣੇ ਚੜ੍ਹੇ ਹੁੰਦੇ ਸੀ ਸੱਤ ਜਾਂ ਸਾਢੇ ਸੱਤ ਵਜੇ ਤੱਕ, ਹੁਣ ਸਾਢੇ ਸੱਤ ਹੀ ਵਜੇ ਵੇਖ ਲਓ, ਕੋਈ ਵੀ ਨਹੀਂ ਹੈਗਾ ਉੱਤੇ, ਚੈੱਕ ਕਰ ਸਕਦੇ ਹੋ ਉੱਧਰ। ਤੇ ਬਾਕੀ ਮੈਂ ਕਿਹਾ ਚਲੋ ਪਹਿਲੇ ਮੌਸਮ ਵਿਖਾ ਲਈਏ। ਤੇ ਮੈਂ ਵੀ ਲੇਟ ਹੀ ਉੱਠਿਆ ਅੱਜ, ਕਿਉਂਕਿ ਰਾਤੀ ਲੇਟ ਹੀ ਸੁੱਤੇ ਸੀ। ਤੇ ਤੁਹਾਨੂੰ ਪਤਾ ਫਿਰ ਲੋਹੜੀ ਲੋਹੜੀ ਤੋਂ ਇੱਕ ਦਿਨ ਪਹਿਲਾਂ ਨੀਂਦ ਕਿੱਥੇ ਆਉਂਦੀ ਹੈ। ਸੋ ਬਾਕੀ ਹੁਣ ਬੂਹਾ ਬੂਹਾ ਮਾਰੀਏ, ਪਹਿਲੇ ਤਿਆਰ ਸ਼ਿਆਰ ਹੋਈਏ, ਫੇਰ ਆਉਂਦੇ ਆ।
Later.
ਸੋ ਹਾਂਜੀ, ਹੁਣ ਤਿਆਰ ਸ਼ਿਆਰ ਹੋ ਚੁੱਕੇ ਆ। ਤੇ ਸਭ ਤੋਂ ਪਹਿਲਾਂ ਸਾਰੇ ਮੇਰੇ YouTube family ਤੇ ਜਿਹੜੇ ਵੀ ਵੇਖਦੇ ਪਏ ਆ, ਉਹਨਾਂ ਸਾਰਿਆਂ ਨੂੰ ਹੈਪੀ ਲੋਹੜੀ ਟੂ ਆਲ। ਤੇ I hope ਆ ਕਿ ਤੁਹਾਡੀ ਲੋਹੜੀ ਵਧੀਆ ਗਈ ਹੋਊਗੀ। ਤੇ ਇਧਰੋਂ ਮੀਤ ਵੱਲੋਂ ਵੀ ਹੈਪੀ ਲੋਹੜੀ। ਤੇ ਬਾਕੀ ਉੱਤੇ ਤਾਂ ਜਦੋਂ ਮੈਂ ਗਿਆ ਸੀ ਉਦੋਂ ਮੌਸਮ ਤੇ ਹਵਾ ਨਹੀਂ ਚੱਲਣ ਦੀ ਸੀ, ਬਾਕੀ ਹੁਣ ਚੱਲੇ ਆ ਜੀ ਉੱਤੇ। ਤੇ ਤਲਾਵਾਂ ਆਪਾਂ ਰਾਤੀ ਪਾਈਆਂ ਹੀ ਨਹੀਂ, ਭੁੱਲ ਗਏ। ਤੇ ਮੈਂ ਕਿਹਾ ਚਲੋ ਹੁਣ ਤਲਾਵਾਂ ਪਾਈਏ ਜਾ ਕੇ। ਤੇ ਤਿਆਰ ਸ਼ਿਆਰ ਤੇ ਬਾਕੀ ਹੁਣ ਹੋ ਚੁੱਕੇ ਆ। ਤੇ ਹੁਣ ਉੱਤੇ ਜਾ ਕੇ ਤੇ ਵੇਖੀਏ ਉਧਰ ਹਵਾ ਦੀ ਚੈੱਕ ਕਰ ਸਕਦੇ ਜੇ, ਹਵਾ ਥੋੜੀ ਬਹੁਤੀ ਹੈਗੀ ਹੈ ਨਾ ਹੁਣ।
ਮੀਤ, ਹਵਾ ਚੱਲ ਪਈ ਜੇ ਲੋਹੜੀ ਵਾਲੇ ਦਿਨ, ਉਧਰ ਤੀ ਚੈੱਕ ਕਰ ਸਕਦੇ। ਬਾਕੀ ਮੀਤ ਨਾ ਹਵਾ ਪੂਰੀ ਫੁੱਲ ਹੀ ਅੱਜ। ਪਹਿਲੀ ਵਾਰੀ ਏਦਾਂ ਹੈ ਲੋਹੜੀ ਦੇ ਹਵਾ ਚੱਲ ਪਈ ਹੋਣਾ ਮੀਤ। ਚੱਲ ਪਹਿਲੇ ਹੁਣ ਤਲਾਵਾਂ ਪਾਈਏ ਆਪਾਂ। ਕੀ ਹੁਣ ਗਾਣੇ ਸ਼ਾਨੇ ਲਾਈਏ ਯਾਰ, ਲੋਹੜੀ ਦਾ ਗਾਣਾ ਲਾ। ਉਧਰ ਦੀ ਚੈੱਕ ਕਰ ਸਕਦੇ ਓਏ, ਆਵਾਜ਼ ਘੱਟ ਕਰ। ਆਵਾਜ਼ ਭਰਾਵਾ ਥੋੜੀ ਹੌਲੀ ਰੱਖ, ਥੋੜੀ ਆਵਾਜ਼ ਘੱਟ ਕਰ ਲੈ। ਤੇ ਹੁਣ ਬਾਕੀ ਉਧਰ ਦੀ ਚੈੱਕ ਕਰ ਸਕਦੇ, ਗੁੱਡੀ ਗੁੱਡੀ ਹੋ ਚੁੱਕੀ ਉਧਰ, ਥੋੜੀ ਬਹੁਤੀ ਉੜਦੀ ਵੀ ਯਾਰ ਗੁੱਡੀ। ਤੇ ਹੁਣ ਇੱਧਰ ਆਪਣੇ ਇੱਧਰ ਸਾਰੇ ਗੁੱਡੇ ਤੇ ਇੱਧਰ ਗੁੱਡੀ ਪਈ। ਵੇਖ ਲੋ ਪਹਿਲੇ ਹੁਣ ਅੱਠ ਸਾਢੇ ਅੱਠ ਹੋ ਗਿਆ ਤੇ ਅਜੇ ਤੱਕ ਕੋਈ ਕੋਠੇ ਤੇ ਨਹੀਂ ਚੜਿਆ। ਵੇਖ ਲੋ, ਥੋੜੇ ਬਹੁਤੇ ਜਾਣੇ ਚੜੇ ਆ। ਤੇ ਉਧਰ ਤੀ ਚੈੱਕ ਕਰ ਸਕਦੇ ਜੇ, ਇੱਧਰ ਬੱਚੇ ਗੁੱਡੀ ਉਡਾਣੀ ਸ਼ੁਰੂ ਹੋ ਗਏ ਆ। ਸਭ ਤੋਂ ਜ਼ਿਆਦਾ ਚਾਅ ਬੱਚਿਆਂ ਨੂੰ ਹੁੰਦਾ ਯਾਰ, ਛੋਟੇ ਬੱਚਿਆਂ ਨੂੰ। ਤੇ ਬਾਕੀ ਮੀਂਹ ਦਾ ਨਾ ਵੀ ਯਾਰ ਪਹਿਲੇ ਕਿੰਨੀ ਹੈ ਨਾ ਹੁੰਦੀ ਖੁਸ਼ੀ ਸਾਰਿਆਂ ਨੂੰ, ਜਦੋਂ ਦੀ ਹਵਾ ਨਹੀਂ ਚੱਲੀ ਪਿਛਲੀ ਲੋਹੜੀਆਂ ਕਰਕੇ, ਜਦੋਂ ਪਿਛਲੀ ਲੋਹੜੀ ਖਰਾਬ ਹੋਈ ਸਾਰਿਆਂ ਦੀ, ਮੀਂਹ ਪੈ ਗਿਆ ਇੱਕ ਵਾਰੀ, ਉਹਨੇ ਕੰਮ ਕਰਤਾ, ਉਹਨੇ ਲੋਕਾਂ ਦੇ ਨਾਲ ਚਾਅ ਮਾਰਤੇ ਸਾਰਿਆਂ ਦੇ। ਤੇ ਹੁਣ ਬਾਕੀ ਹੁਣ ਤਲਾਵਾਂ ਪਾਈਏ, ਨਹੀਂ ਤੇ ਹੁਣ ਤੱਕ ਨਾ ਇੱਥੇ ਬਹੁਤ ਜ਼ਿਆਦਾ ਰੌਣਕ ਲੱਗੀ ਹੁੰਦੀ ਸੀ ਸਾਡੇ ਉੱਤੇ। ਤੇ ਬਾਕੀ ਯਾਰ ਮੈਂ ਤੇ ਹੈਰਾਨ ਆ ਕਿ ਲੋਹੜੀ ਵਾਲੇ ਦਿਨ ਹਜੇ ਚੜੇ ਨਹੀਂ ਆ ਕੋਠੇ ਤੇ, ਕੋਈ ਵੀ ਨਹੀਂ ਚੜਿਆ ਯਾਰ। ਤੁਸੀਂ ਵੇਖ ਸਕਦੇ ਹੋ ਉੱਧਰ ਦੋ ਤਿੰਨ ਜਾਣੇ ਹੀ ਚੜੇ ਆ ਤੇ ਉੱਧਰ ਸਪੀਕਰ ਸਪੂਕਰ ਵੀ ਚਾਲੂ ਹੋ ਗਿਆ। ਤੇ ਮੀਤ ਹੁਣ ਪਹਿਲੇ ਇਦਾਂ ਕਰ, ਛੋਟੀ ਗੁੱਡੀ ਨੂੰ ਤਲਾਵਾਂ ਪਾਈਏ ਪਹਿਲੇ ਹਨਾ। ਤੇ ਹੁਣ ਲੋਹੜੀ ਦੀ ਪਹਿਲੇ ਜਾ ਕੇ ਤਲਾਵਾਂ ਪਾਈਏ ਤੇ ਫਿਰ ਉੱਤੇ ਜਾ ਕੇ ਪਹਿਲੇ ਲੋਹੜੀ ਦੀ ਪਹਿਲੀ ਗੁੱਡੀ ਲਾਈਏ ਆਪਣੀ, ਸ਼ਗਨ ਤੇ ਕਰੀਏ ਮਾੜਾ ਮੋਟਾ। ਬਾਅਦ ਵਿੱਚ ਭਾਵੇਂ ਹਵਾ ਚੱਲੇ ਨਾ, ਹੁਣ ਚੱਲ ਪਈ ਹੋ ਹਨਾ। ਤੇ ਹੁਣ ਆਪਾਂ ਪਹਿਲੇ ਉਹ ਕੀ ਉਹਨੂੰ ਕਹਿੰਦੇ ਆ, ਤਲਾਵਾਂ ਪਾ ਲਈਏ ਤੇ ਤੀ ਉਹਦੇ ਤੱਕ ਟਾਈਮ ਲੈਪਸ ਇੰਜੋਏ ਕਰੋ।
ਤੇ ਇੱਧਰ ਵੇਖ ਸਕਦੇ, ਗੁੱਡੀ ਨਹੀਂ ਵਿਖੰਦੀ, ਪਹਿਲੀ ਗੁੱਡੀ ਚੜ ਚੁੱਕੀ ਆਪਣੀ ਲੋਹੜੀ ਦੀ। ਤੇ ਉਹ ਵੇਖੋ ਹੁਣ ਗੁੱਡੀ ਆਪਣੀ ਪੀਲੀ ਢਾਈ ਸੀ ਤੇ ਸਾ- ਇੱਧਰ ਤੇ ਧੁੰਦ ਵਹਾ ਮਾੜੀ ਮਾੜੀ।
ਇੱਥੇ ਤੇ ਹੀ ਆ।
ਤੇ ਬਾਕੀ ਯਾਰ ਮੈਂ ਕਹਿੰਦਾ ਧੁੱਪ ਨਿਕਲ ਜੇ ਬਸ, ਤਾਂ ਹੀ ਗੁੱਡੀ ਉੱਡਣੀ ਆ ਅੱਗੇ, ਨਹੀਂ ਤੇ ਫੇਰ ਤੇ ਯਾਰ ਧੁੰਦ 'ਚ ਗੁੱਡੀ ਨਹੀਂ ਵਿਖਣੀ, ਏਦਾਂ ਤੇ ਪਤਾ ਨਹੀਂ ਲੱਗਣਾ।
ਉਹ ਚੈੱਕ ਕਰੋ।
ਤੇ ਹੁਣ ਚਲੋ
ਹਾਂ, ਇੱਧਰ ਹੀ ਆ ਜੀ ਆਪਣੀ ਯੈਲੋ ਵਧਾਓ।
ਵਧਾਉਂਦੇ ਆ।
ਇਹ ਮੜੋ ਕੇ।
ਬਾਕੀ ਧੁੰਦ ਬਹੁਤ ਜ਼ਿਆਦਾ ਜੇ ਤੇ ਇੱਧਰ ਗੁੱਡੀ ਹੀ ਕਿੱਥੇ ਗਈ ਆ?
ਦੋ ਗੁੱਡੀਆਂ ਵੜ ਚੁੱਕੇ।
ਦੋ ਗੁੱਡੀਆਂ ਵੜ ਚੁੱਕੀਆਂ ਵਾ ਤੇ ਹੁਣ ਇੱਧਰ ਫੇਰ ਆ ਵੇਖੋ, ਫੇਰ ਇੱਧਰ ਪੇਚਾ ਪੈਣ ਲੱਗਾ ਜੀ। ਵਿਖਦਾ ਨਹੀਂ ਹੋਣਾ ਤੁਹਾਨੂੰ ਕਿਉਂਕਿ ਧੁੰਦ ਬਹੁਤ ਜ਼ਿਆਦਾ ਵਾ।
ਮੈਨੂੰ ਥੋੜੀ ਥੋੜੀ ਹੁੰਦੀ ਵਾ।
ਚੱਲ ਆਈ ਜਾਣ ਪੇਚਾ। ਕੱਲ ਮੀਂਹ ਤੇ ਇੱਕ ਅੱਧੀ ਫੇਰ ਵੱਢ ਬੜਕ ਮਾਰੀਏ।
ਮੈਂ ਰੁਕ ਕੇ ਫੇਰ ਹੱਥ ਨੂੰ ਹੀ ਮੈਂ ਦੋ।
ਇਹ ਤੇ ਦੱਸ ਕੀ ਹੈ ਫਿਰ ਉਹ ਹੈ?
ਪੁਰਾਣੀ ਯਾਰ।
ਟੁੱਟ ਗਈ ਫਿਰ। ਜਾ ਯਾਰ, ਕੱਚੀਆਂ ਗੰਢਾਂ ਬੰਨ੍ਹਦੇ ਤੀ, ਮੈਂ ਹਿਸਾਬ ਲਾਇਆ ਆਹ ਹੁਣ ਪੱਕੀ ਬੰਨੀ, ਠੀਕ ਆ।
ਮੈਂ ਥੋੜੀ ਨਾ ਬੰਨੀ।
ਚੱਲ ਤੇ ਨਾਲੇ ਇੱਧਰ ਖਾਣ ਪੀਣ ਵੀ ਚੱਲਣ ਦਿਆ ਥੋੜਾ ਬਹੁਤਾ, ਖਾਈਏ ਇਹਨੂੰ। ਓਏ ਹੂੰ ਬਾ ਬਾ ਧੁੱਪ ਨਿਕਲ ਜੇ ਨਾ ਫੇਰ ਸਹੀ ਹੈ ਨਾ।
ਅੰਸ਼ ਭਾਈ ਨੇ ਆ ਹੱਥ ਢਾਈ ਗੁੱਡੀ।
ਜ਼ੂਮ ਕਰਦੀ।
ਇਹ ਆ ਜੀ ਗੁੱਡੀ ਆਪਣੀ।
ਇੱਧਰ ਵਿਖਾ।
ਆਖ ਮੇਰੇ ਇੱਥੇ ਚੀੜਾ ਆਇਆ। ਅੰਸ਼ ਭਾਈ ਪਤਾ ਨੀ ਕੀ ਕਰਨ ਦੇ ਨੇ, ਲਾਗੇ ਸਾਡੇ ਕੋਈ ਗੁੱਡੀ ਨਹੀਂ ਹੈਗੀ, ਪਰ ਪਤਾ ਨੀ ਕੀ ਕਰਨ ਦੇ ਨੇ। ਹੱਥ ਮਾਰੀ ਤੋਸੀ ਸਿਰ ਚ। ਮੈਂ ਮਾਰਾਂ ਹੱਥ, ਉਹ ਹੀ ਡੋਰ, ਉਹ ਡੋਰ ਨੂੰ ਹੱਥ ਮਾਰ ਦੇ। ਇੱਦਾਂ ਦਾ ਵੱਜਿਆ ਹੱਥ।
ਤੂੰ ਮੇਰੇ ਇੱਧਰ ਵਿਖਾ ਨਾ, ਇੱਧਰ ਮੇਰੇ ਵੱਲ ਵਿਖਾ।
ਤੇ ਵਾਲੀ ਹੀ ਖਾਣੇ ਔਰ ਦਾ। ਅੱਛਾ ਅੱਛਾ ਅੱਛਾ, ਚੜੋ ਮੈਂ ਦੇਖ ਦੇਖ ਚੜੋ ਮਾਂ।
ਉਹ ਸਬਰ ਕਰ, ਸਬਰ ਕਰ, ਇਹ ਝੁੰਮ ਤੈਨੂੰ ਝੁੰਮਣ ਦੀ ਪੈ ਗਈ।
ਅੱਛਾ ਚੈੱਕ ਕਰ। ਓਹੋ, ਕਿੰਨੀ ਗੁੱਡੀ ਇਕੱਠੀ ਹੋਈ ਆ। ਮੈਂ ਵੀ ਉਡਾਣ ਲੱਗਾ ਬਸ।
ਹੁਣ ਮੈਂ ਤੇ ਮੇਰੀ ਬੱਸ ਹੋ ਜੂਗੀ ਤੇ ਮੀਤ ਕਹਿੰਦਾ ਚੱਲ ਮੈਂ ਉਡਾ ਲੈਣਾ। ਮੈਂ ਚੱਲ ਹੁਣ ਤੂੰ ਵੱਢ ਥੋੜੀਆਂ ਬਹੁਤੀਆਂ ਤੇ ਬੜਕਾਂ ਮਾਰੀਏ। ਤੇ ਸਰਤਾਜ ਨੇ ਵੀ ਆਣਾ ਵਾ ਸ਼ਾਇਦ, ਆਏਗਾ ਨਾ ਸਰਤਾਜ ਵੀ?
ਹਾਂ, ਇੱਕ ਕਹਿ ਤਾਂ ਗਿਆ ਸੀ ਇੱਕ ਵਾਰੀ।
ਉਹਨੇ ਵੀ ਆਏ ਨਾ ਇੱਕ ਵੇ। ਤੇ ਹੁਣ ਮੌਸਮ ਵੀ ਚੈੱਕ ਕਰ ਸਕਦੇ, ਇੱਧਰ ਥੋੜੀ ਬਹੁਤੀ ਹਵਾ ਹੈਗੀ ਆ ਅੱਜ।
ਬਸ ਇੱਕ ਵਾਰੀ ਧੁੱਪ ਨਿਕਲ ਜੇ ਨਾ ਤੇ ਆਹ ਜਿਹੜੀ ਧੁੰਦ ਆ ਸਾਰੀ ਇਹ ਹੋ ਜੇ, ਮਤਲਬ ਕਿ ਬਾਅਦ ਚੋਂ ਸਾਫ਼ ਸਾਫ਼ ਹੋ ਜੇ ਇੱਕ ਵਾਰੀ ਮੌਸਮ, ਫੇਰ ਵਧੀਆ ਆਣਾ ਜੇ ਮਾਹੌਲ ਲੋਹੜੀ ਦਾ। ਤੇ ਜਿਹੜੇ ਚੈਨਲ ਤੇ ਨਵੇਂ ਆ, ਜਾ ਕੇ ਪਹਿਲੇ ਕਰੋ ਚੈਨਲ ਸਬਸਕ੍ਰਾਈਬ ਤੇ ਵੀਡੀਓ ਨੂੰ ਕਰ ਦਿਓ ਲਾਈਕ ਤੇ ਪਿਆਰਾ ਕਮੈਂਟ ਕਰਕੇ ਜਾਇਓ ਕਮੈਂਟ ਬਾਕਸ 'ਚ। ਤੇ ਬਾਕੀ ਕਿੰਨਾ ਚਾਅ ਹੁੰਦਾ ਸੀ ਨਾ ਯਾਰ ਪਹਿਲੇ ਲੋਹੜੀ ਦਾ, ਹੁਣ ਵੇਖੋ ਕੋਈ ਚਾਅ ਨਹੀਂਗਾ ਲੋਕਾਂ ਨੂੰ, ਥੋੜੀ ਬਹੁਤੀ ਗੁੱਡੀ ਹੈ ਬਸ।
ਕਿਹੋ ਜਿਹੀ ਡੁੱਡੀਆਂ ਨਾ ਹੁੰਦੀਆਂ ਇੱਥੇ। ਤਲਾਵਾਂ ਵੇਖੀ।
ਜਿਹੋ ਜਿਹੀਆਂ ਆਈਆਂ ਭਰਾਵਾ ਤਲਾਵਾਂ ਥੋੜੀਆਂ ਬਹੁਤੀਆਂ, ਮੈਂ ਇਹਨੂੰ ਕਿਹਾ ਵੀ ਸੀ ਕੱਲ ਤਲਾਵਾਂ ਪਾਉਣ ਦੇ ਤੇ ਮੰਨਿਆ ਹੀ ਨਹੀਂ। ਹੁਣ ਮੌਕੇ ਤੇ ਤਲਾਵਾਂ ਪਾਉਂਦੇ ਆ ਤੇ ਨਾਲ ਨਾਲ ਇੱਧਰ ਪੈਕਟ ਚੱਲਣ ਦੇ। ਇੱਧਰ ਆਪਣਾ ਬਲੈਕ ਪੈਂਥਰ ਪਿਆ ਜੇ। ਇਹ ਮੈਂ ਤੁਹਾਨੂੰ ਸਹੀ ਗੱਲ ਦੱਸਾਂ, ਆਪਣੇ ਰਿਸਕ ਤੇ ਲਿਓ। ਭਲਾ ਕਿਉਂ? ਕਿਉਂਕਿ ਅਸੀਂ ਇਹਨਾਂ ਗੁੱਡੀ ਉਡਾਈ ਤੇ ਸਾਡੀ ਜਿੰਨੀ ਵਾਰੀ ਵੀ ਉਡਾਈ ਆਪਾਂ ਵੱਡ ਵੱਡਾ ਵਧਾਈ ਆ ਹਨਾ ਵੀ, ਇੱਕ ਅੱਧੀ ਵੱਡੀ ਬਸ।
ਵੀਡੀਓ ਵਧੀਆ। ਹਾਂ।
ਤੇ ਇਹ ਗੱਟੂ ਮਤਲਬ ਕਿ ਹੈਗਾ ਬੱਚਿਆਂ ਵਾਸਤੇ ਆ ਤੇ ਥੋੜਾ ਬਹੁਤਾ ਹੀ ਮਤਲਬ ਕਿ ਬੱਚਿਆਂ ਵਾਸਤੇ ਸਹੀ ਆ, ਮਤਲਬ ਕਿ ਡੋਰ ਸਾਡੇ ਸਾਡੇ ਵਰਗਿਆਂ ਵਾਸਤੇ ਤੇ ਬੇਕਾਰ ਹੈਗੀ।
ਬੱਚਿਆਂ ਵਾਸਤੇ ਸਹੀ ਆ।
ਚੱਲ ਮੀਤ ਹੁਣ ਫੇਰ ਤੂੰ ਉਡਾ, ਮੈਂ ਉਡਾਈ ਸੀ ਤੇ ਯਾਰ ਹਵਾ ਬੰਦ ਹੋ ਗਈ, ਹੁਣ ਫੇਰ ਵੇਖ ਲੋ ਗੁੱਡੀਆਂ ਲੱਥੀ ਜਾਂਦੀਆਂ ਜੇ ਆਪਣੇ ਆਪ। ਆਹ ਵੀ ਚੈੱਕ ਕਰ ਸਕਦੇ ਇੱਧਰ। ਤੇ ਮੀਤ ਆਹ ਫੜ ਲਿਆ, ਆਹ ਫੜ, ਜਲਦੀ ਜਲਦੀ ਫੜ ਜਲਦੀ।
ਓਏ ਓਏ, ਖਿੱਚ ਖਿੱਚ।
ਮੀਤ ਫਾਈਵ ਐਕਸ ਉੱਥੇ ਲਾ ਦੇ।
ਅੱਛਾ, ਹਲੇ ਨਹੀਂ ਲੱਗਾ। ਨਾ ਲਾ, ਰਹਿਣ ਦੇ, ਵਢਵਾਣਾ ਹੀ।
ਜਾਣ ਦੇ, ਜਾਣ ਦੇ, ਜਾਣ ਦੇ।
ਇੱਕ ਵੱਡਿਆ ਇੱਕ ਉਹ ਵੱਡੇ ਤੇ ਹਲੇ ਵੀ ਆ ਸਾਈਡ ਤੇ।
ਧਿਆਨ ਨਾਲ, ਉਹ ਗੁੱਡਾ ਗੁੱਡਾ ਵੇਖਦਾ ਹੀ ਨਹੀਂ ਪਿਆ ਹੁਣ ਅਸਲ 'ਚ, ਕਿਉਂਕਿ ਧੁੰਦ ਬਹੁਤ ਜ਼ਿਆਦਾ ਹੋ ਗਈ ਹੈ। ਕਈ ਜਣੇ ਕਹਿੰਦੇ ਗੂਗਲ ਤੇ ਵਿਖਾਉਂਦੇ ਸੀ ਦਸ ਕੁ ਵਜੇ ਨਾਲ ਹਵਾ ਚੱਲ ਜਾਣੀ, ਪਰ ਨਹੀਂ ਯਾਰ ਹਵਾ। ਇੱਧਰ ਮੀਤ ਨੇ ਨਾ ਇੱਕ ਅੱਧੀ ਰੁੰਮ ਲਿਆਂਦੀ ਆ, ਵੇਖੋ ਉਹ ਸੈੱਲ 'ਚ ਡੇਗੀ ਜੇ।
ਵੀੜੇ ਫੜ ਲਓ, ਫੜ ਲਓ।
ਤੇ ਇੱਧਰ ਮੀਤ ਇੱਕ ਮੀਤ ਇੱਕ ਚੀਕ ਹੋ ਜੇ, ਇੱਕ ਚੀਕ।
ਚੱਲ।
ਇੱਧਰ ਦੀ ਚੈੱਕ ਕਰ ਸਕਦੇ, ਉਹ ਵੀਰੇ ਨੇ ਪਤੰਗ ਫੜ ਲਈਏ, ਆਪਣੇ ਹੀ ਆ ਤੇ ਆਪਣੇ ਕੋਠੇ ਹੀ ਆ, ਆਪਣੇ ਕੋਈ ਆਣੀ ਪਤੰਗ ਤੇ। ਬਾਕੀ ਮੀਤ ਗਿਆ ਸੀ, ਉਦੋਂ ਤੇ ਕੋਡ ਨਹੀਂ ਆਇਆ।
ਇੱਥੇ ਇੱਥੇ ਗੁੱਡੀ ਵੜਤੀ ਸੈਲਡ ਚ।
ਇੱਕ ਮਤਲਬ ਕਿ ਤਿੰਨ ਤਿੰਨ ਚਾਰ ਵੜਤੀਆਂ ਵਾ ਟੋਟਲ ਮਿਲਾ ਕੇ, ਹਨਾ?
ਭਾਜੀ ਸੈਲਡ ਚ ਜਾਂਦੇ ਹੋਏ ਗੁੱਡੀਆਂ ਲੁੱਟਣ ਦੇ, ਉਹ ਗੁੱਡੀਆਂ ਡਿੱਗੀਆਂ ਲੁੱਟਣ ਜਾਂਦੇ ਨੇ।
ਓਏ ਨਾ ਨਾ,
ਇਹ ਵੇਖੋ,
ਮੈਂ ਚੱਲ ਮਾੜੀਆਂ ਮੋਟੀਆਂ ਜਿਹੀਆਂ ਡਿੱਗੀਆਂ ਉਹ ਤੇ ਲੈ ਆਈਏ।
ਜਾਓ ਜਾਓ ਭਾਈ, ਚਲੋ ਵੀ
ਚੱਲ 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 ਚੱਲ, ਜਾਂਦੇ ਜਾਂਦੇ ਆ ਵੀ ਵੱਢਣੀ ਹੂੰ, ਠੀਕ ਆ? ਹੱਥ ਮਾਰੀ ਸਿੱਧਾ ਲਿਆ ਕੇ ਇਹਨੂੰ। ਤੀ ਸੋਚ ਰਹੇ ਨੇ ਮੈਂ ਯਾਰ ਆਪ ਕਿਉਂ ਨਹੀਂ ਲਾਉਣ ਡਿਆ ਪੇਚੀ। ਮੈਂ ਚੱਲ ਯਾਰ ਜੇ ਮੈਂ ਪੇਚ ਲਾਇਆ ਇਹਦੇ ਬਾਅਦ ਇਹਨੂੰ ਵਲੋਗ ਨਹੀਂ ਬਣਾਉਣਾ ਆਉਂਦਾ, ਤਦ ਕਰਕੇ ਮੈਂ ਅੱਜ ਆਪ ਨਹੀਂ ਲਾਉਣ ਡਿਆ। ਕੋਈ ਨਹੀਂ, ਕੱਲ ਆਪਾਂ ਨਾ ਟਰਾਈਪੋਡ ਮੰਗਾ ਲੈਣਾ ਵਾ, ਉੱਥੇ ਲਾ ਕੇ ਤੇ ਆਰਾਮ ਨਾਲ ਪੇਚੇ ਲਾਈ ਜਾਣੇ ਆ।
ਥੱਲੇ ਰੱਖ।
ਟਰਾਈਪੋਡ ਇਹਨੇ ਤੋੜਤਾ ਮੀਤ ਨੇ ਸਾਡਾ। ਟੁੱਟ ਗਿਆ ਕਿ ਤੋੜਿਆ ਵਾ?
ਟੁੱਟ ਗਿਆ।
ਟੁੱਟ ਗਿਆ ਵਾ। ਨਹੀਂ ਤੇ ਪਿਛਲੀ ਤੁਹਾਨੂੰ ਪਤਾ ਹੀ ਆ ਕਿ ਟਰਾਈਪੋਡ ਤੇ ਲਾਇਆ ਸੀਗਾ। ਚੱਲ ਮੀਤ ਆ ਵੀ ਵੱਢਣੀ ਹੁਣ ਆਪਾਂ, ਠੀਕ ਆ? ਇੱਕ ਅੱਧੀ ਹੋਰ ਵੱਢਣੀ ਇਹਨਾਂ ਦੀ, ਧਿਆਨ ਨਾਲ। ਵੱਢੀ ਗਈ ਓ, ਗਿਆ ਈ
ਯਾ ਯਾ
ਗਿਆ ਈ। ਚੜੋ ਚੜੋ, ਅੱਗੇ ਜਾ, ਅੱਗੇ ਜਾ, ਜਾ ਜਾ।
ਰਹਿਣ ਤੇ ਚਲੀਏ
ਚਲ ਚਲ ਗਈ ਅੱਗੇ, ਚਲ ਗਈ ਹੈ ਨਾ, ਚਲ ਗਈ ਜੇ, ਅੱਗੇ ਚਲ ਗਈ ਜੇ।
ਥੱਲੇ ਚਲੀਏ। ਪੰਜ ਸੌ ਅੱਠ ਦੀ ਆ
ਪੰਜ ਛੇ ਵਾਰਦੀ ਆ, ਮੈਨੂੰ ਵੀ ਹੱਥ ਮਾਰ ਲੈਂਦੇ ਹੁਣ ਇੱਕ ਅੱਧਾ ਹੈ।
ਉਹਦਾ ਰਸਤਾ ਰਸਤਾ
ਧਿਆਨ ਨਾਲ ਇਹਨੇ, ਓਏ ਮੇਰੀ ਗੱਲ ਸੁਣ, ਇਹਦੇ ਇਹਦੇ ਨਾਲ ਧਿਆਨ ਨਾਲ, ਇਹ ਖਿੱਚਣ ਮਿਚੀ ਕਰ ਲੈਂਦਾ ਹੀ, ਧਿਆਨ ਨਾਲ।
ਰਸਤਾ ਉਹਦਾ ਨਹੀਂ, ਮੈਂ ਹੱਥ ਮਾਰ ਦੇਣਾ। ਓਏ ਆ ਤੇ ਉਹ ਖਿੱਚ ਖਿੱਚ
ਓਏ ਆ ਕੀ ਆ? ਕਦੀ ਡੋਰ ਆ ਫੜ ਆ, ਪਤਾ ਨਹੀਂ ਕਾਦੀ ਡੋਰ ਆ ਗਈ ਜੇ, ਧਿਆਨ ਨਾਲ।
ਉਹ ਛੱਕੀ ਆ ਛੱਕੀ ਆ।
ਓਏ ਹੋਏ,
ਤਿੰਨ ਤਾਵੇ ਉੱਡਣ ਲੱਗੇ,
ਹੈਪੀ ਲੋਹੜੀ ਸਾਰਿਆਂ ਨੂੰ। ਤੇ
ਤਿੰਨ ਤਾਵਾ।
ਤਿੰਨ ਤਾਵਾ ਇੱਧਰ ਉੱਡਣਗਾ ਜੇ ਤੇ ਗੁੱਡੀਆਂ ਗੁੱਡੀਆਂ ਡਾ ਡਾ ਗਏ ਨੇ, ਹੱਥ ਥੱਕ ਚੁੱਕੇ ਸੀ। ਮੈਂ ਚੱਲ ਵੱਡਾ ਗੁੱਡਾ ਡਾਈਏ। ਤੇ ਬਾਕੀ ਲੋਹੜੀ ਦਾ ਮਾਹੌਲ ਵਧੀਆ ਬਣ ਗਿਆ ਵਾ। ਵਾਹ, ਪਹਿਲੀ ਵਾਰੀ ਲੋਹੜੀ ਤੇ ਛੱਲ ਪਈ ਜੇ।
ਇਹ ਉੱਡ ਆਈ ਆ।
ਇੱਧਰ ਆਪਣਾ ਡੇਢ ਤਵਾ ਉੱਡ ਚੁੱਕਿਆ ਏ, ਵੇਖ ਸਕਦੇ ਹੋ, ਉੱਧਰ ਜ਼ੂਮ ਕਰਦੀ।
ਵੇਖ ਉਹ ਆ ਜੀ ਡੇਢ ਤਵਾ ਆਪਣਾ।
ਬਾਕੀ ਯਾਰ ਕਿੰਨਾ ਹਲਕਾ ਆ ਕੀ ਗੁੱਡੀ ਦੇ ਆਪਣੀ ਘਰੋਂ ਜਾਣ ਹੀ ਨਹੀਂ ਦੀ, ਧੱਕੇ ਨਾਲ ਜਾਂਦੀ ਐ।
ਭਾੜਾ ਬਹੁਤ ਆ।
ਮੀਂਹ ਧੱਕੇ ਨਾਲ ਭੇਜਣ ਦਾ ਇੱਕ ਹਿਸਾਬ ਦਾ। ਉੱਧਰ ਹਵਾ ਵੀ ਬੰਦ ਹੋ ਗਈ ਤੀ, ਚੈੱਕ ਕਰ ਸਕਦੇ ਉੱਧਰ ਹਵਾ ਹੀ ਨਹੀਂ ਚੱਲਣ ਦੀ। ਯਾਰ ਏਦਾਂ ਹੀ ਰਹਿਣਾ ਹੁਣ ਲੱਗਦਾ, ਕੱਲ ਬਣਨੀ ਗੱਲ ਹੈ ਨਾ, ਕੱਲ ਹੋਣੀ ਆ, ਕਿਉਂਕਿ ਮੈਨੂੰ ਤਾਂ ਨੀ ਲੱਗਦਾ ਯਾਰ ਹੁਣ ਹੁਣ ਚੱਲ ਗਈ ਜਿਹੜੀ ਚੱਲ ਗਈ, ਬਾਅਦ ਚੋਂ ਨਹੀਂ ਚੱਲਣੀ ਹਵਾ ਹਨਾ।
ਕੱਲ ਬੰਨੀ ਗੱਲ। ਓਏ ਗੁੱਡੀ ਥੱਲੇ ਵੜ ਗਈ।
ਬਾਕੀ ਯਾਰ ਹੁਣ ਕੀ ਕਰ ਸਕਦੇ ਆ, ਹਰ ਵਾਰੀ ਦਾ ਹੀ ਹਾਲ ਆ, ਹਰ ਵਾਰੀ ਦਾ ਹੀ ਹਾਲ ਮੀਂਹ ਦਾ ਨਾ। ਹਾਂਜੀ, ਇੱਧਰ ਆਪਣੇ ਚਾਚਾ ਜੀ ਆ ਚੁੱਕੇ ਆ। ਚਾਚਾ ਜੀ, ਹੈਪੀ ਲੋਹੜੀ।
ਹੈਪੀ ਲੋਹੜੀ।
ਹੋਰ ਸੁਣਾਓ, ਕੀ ਹਾਲ ਜੇ?
ਵਧੀਆ ਵਧੀਆ, ਆਪਣਾ
ਮੁੱਛਾਂ ਨੂੰ ਵੱਟ ਦੇ ਦੋ ਮਾੜੇ। ਤੇ ਵੇਖ ਲੋ ਧੁੰਦ ਡਿੱਗੀ ਹੈ ਨਾ ਫੇਰ, ਪਿਛਲੀ ਵੀ ਧੁੱਪ ਹੈਗੀ ਸੀ ਹਨਾ, ਮੌਸਮ ਖਰਾਬ ਹੋ ਗਿਆ ਫੇਰ। ਹੁਣ ਹਵਾ ਥੋੜੀ ਬਹੁਤੀ ਚੱਲਣ ਦੀ ਆ। ਤੇ ਮੀਂਹ ਤੋਂ ਉਹ ਲਈ- ਹੁਣ ਉਹ ਵਢਾ ਲਈ।
ਹਾਂ, ਪੰਜ ਲੈ ਬੈਠਾ ਆ।
ਆ ਡੋਰ ਆ ਗਈ, ਤੁਹਾਨੂੰ ਪਤਾ ਜਦੋਂ ਵਿਖਾਣ ਡਿਆ ਤੁਹਾਨੂੰ ਤੇ ਉਦੋਂ ਡੋਰ ਪੈ ਗਈ ਉੱਤੇ ਗੁੱਡੇ ਦੇ। ਗੂਗਲ ਤੇ ਵਿਖਾਉਂਦੇ ਸੀ ਕਿ ਮਤਲਬ ਕਿ ਦਸ ਕੁ ਵਜੇ ਨਾਲ ਨਾ ਧੁੱਪ ਧੁੱਪ ਨਿਕਲ ਆਣੀ ਆ, ਪਰ ਵੇਖ ਲਓ ਕੁਛ ਵੀ ਨਹੀਂ ਨਿਕਲਿਆ। ਗੂਗਲ ਵਾਲੇ ਝੂਠ ਬੋਲਦੇ। ਮੀਤ ਹੈ, ਮੀਤ ਆਪਣਾ ਗੁੱਡਾ ਕਿੱਥੇ? ਉਹ ਵੇਖੋ ਆਪਣਾ ਗੁੱਡਾ ਕਿੱਥੇ ਵੜਿਆ ਪਿਆ ਜੀ। ਇਹ ਆ ਜੇ ਆਪਣਾ ਗੁੱਡਾ ਆ ਜਾਂਦਿਆ ਜੀ, ਉਹ ਹੀ ਆਂਦਾ ਜੀ।
ਸਾਢੇ ਚਾਰ ਸੌ ਦਾ ਆਂਦਾ।
ਸਾਢੇ ਸਾਢੇ ਚਾਰ ਸੌ। ਯਾਰ ਇਹ ਥੋੜਾ ਬਹੁਤਾ ਵਲੋਗ ਨਾ ਵਿੱਚੋਂ ਹੁਣ ਮੀਤ ਹੀ ਕਰੂਗਾ ਮੇਰਾ, ਕਿਉਂਕਿ ਤੁਹਾਨੂੰ ਪਤਾ ਕਿਉਂਕਿ ਤੁਹਾਨੂੰ ਪਤਾ ਹੀ ਹੋਣਾ ਵਾ ਕਿ ਲੋਹੜੀ ਵਾਲੇ ਦਿਨ ਦਿਨ ਤਿਉਹਾਰ ਮਤਲਬ ਕਿ ਕਿਤੇ ਨਾ ਕਿਤੇ ਜਾਣਾ ਜਾਣਾ ਵੀ ਪੈਂਦਾ ਵਾ। ਸੋ ਕੋਈ ਗੱਲ ਨਹੀਂ, ਬਾਕੀ ਮੈਂ ਜਾਣਾ ਵਾ ਆਪਣੇ ਭੂਈ ਘਰ ਲੋਹੜੀ ਦੇਣ, ਤੇ ਉਹ ਤੋਂ ਮੇਰੇ ਪਿੱਛੋਂ ਹੁਣ ਮੀਤ ਥੋੜਾ ਬਹੁਤਾ ਅੱਜ ਕਰ ਲੇਗਾ ਵਲੋਗ ਤੇ ਤੁਹਾਨੂੰ ਵਿਖਾ ਦੇਗਾ ਮਾਹੌਲ ਚਾਲ ਇੱਥੋਂ ਦਾ। ਮੀਤ ਕਰ ਲੇਗਾ?
ਹਾਂ ਹਾਂ।
ਤੇ ਥੋੜਾ ਬਹੁਤਾ ਕਰੀ ਜਾਈਂ ਨਾਲ ਨਾਲ ਤੇ ਵੱਢੀ ਜਾਈਂ ਇੱਕ ਅੱਧੀਆਂ। ਤੇ ਹੁਣ ਆ ਮੀਤ ਨੇ ਢਾਲੀ ਇੱਧਰ ਗੁੱਡੀ ਤੇ ਹੁਣ ਵਾਢੀ ਯਾਰ ਕੀ ਕਰਨ ਆ, ਵਧਾ ਵਧਾ ਇੱਧਰ।
ਉਹਦਾ ਕਰੀਏ।
ਇੰਨੀ ਉਮੀਦ ਨਹੀਂ ਸੀ ਐ। ਵਾਹ ਚੱਲ ਪਈ, ਪਰ ਫੇਰ ਧੁੰਦ ਨੇ ਯਾਰ ਕੰਮ ਖਰਾਬ ਕਰਤਾ ਇੱਧਰ ਆ ਕੇ, ਸਾਰਾ ਪੰਗਾ ਧੁੰਦ ਦਾ ਹੀ। ਤੂੰ ਮਾਮਾ ਪਜਾਮਾ ਪਾ ਕੇ ਆ ਗਿਆ ਹੈ, ਪੈਂਟ ਨਹੀਂ ਪਾਈ?
ਕੰਫਰਟੇਬਲ ਪਾਈ।
ਕੰਫਰਟੇਬਲ ਲੈ ਇੱਧਰ ਚੈੱਕ ਕਰਾਈ ਕੀ ਪਾਇਆ ਈ ਪੋਲੋ।
ਓਏ ਟਮਾਟਰ।
ਖਿੱਚ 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 ਲਿਆ ਇੱਧਰ ਆਂਦੇ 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 ਆਂਦੇ।
ਨਾਮ ਚੱਲਦਾ ਕਾਹਤੋਂ ਸਿਖਰਾਂ ਤੇ,
ਕੰਡੇ ਕੱਢਿਆ ਸ਼ਰੇਆਮ ਕੁੜੇ,
ਅੱਖਾਂ ਚੜੀਆਂ ਕੀ ਸ਼ੱਕ ਤੇ,
ਜ਼ਮਾਨਾ ਜੱਟੀਏ ਨੀ,
ਤੇਰੀ ਜੁੱਤੀ ਥੱਲੇ ਕੀ ਵੇ,
ਜ਼ਮਾਨਾ ਜੱਟੀਏ ਨੀ,
ਤੇਰੀ ਜੁੱਤੀ ਥੱਲੇ ਕੀ ਵੇ।
ਆਓ ਜ਼ਮਾਨਾ ਜੱਟੀਏ।
Later.
ਇੱਥੇ ਗੁੱਡੀਆਂ ਢਾਣੇ ਹਾਂ ਤੇ ਇੱਧਰ ਵੇਖੋ ਗੁੱਡਾ ਆਇਆ ਜੇ ਪਿੱਛੋਂ ਬੜੀ ਡੋਰੋਂ ਆਇਆ ਸੀ, ਮੈਂ ਫੜ ਕੇ ਲਿਆਂਦਾ।
ਤਵਾ ਬੜਾ ਭਾਰਾ।
ਤਿੰਨ ਤਵਾ ਹੈਗਾ ਇਹ ਮਸਲਾ, ਚਾਰ ਆ, ਚਾਰ ਤਵਾ ਮਸਲਾ ਜੀ, ਵੇਖ ਲਓ ਕਿੱਡਾ ਸੋਹਣਾ ਡਿਜ਼ਾਈਨ ਆ।
ਨਹੀਂ ਨਹੀਂ, ਚਾਰ ਆ। ਮਸਲਾ ਨਹੀਂ, ਪੜੀਅਲ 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 ਏ ਪਰ ਫਟਿਆ ਆ।
ਹਾਂ,
ਇਹ ਪਲ ਦੀਆਂ ਸਾਰੀਆਂ।
ਇਹ ਉਹ ਲੈ ਮੇਰੀ ਵੀ ਵਿਖਾ ਦੇ। ਤੇ ਹਾਂਜੀ, ਤੇ ਆਪਾਂ ਹੁਣ ਗਏ ਸੀ ਭੂਈ- ਭੂਆ ਜੀ ਦੇ ਘਰ, ਜਿੱਦਾਂ ਮੈਂ ਤੁਹਾਨੂੰ ਪਿੱਛੇ ਦੱਸਿਆ ਸੀ ਕਿ ਭੂਆ ਜੀ ਦੇ ਘਰ ਲੋਹੜੀ ਦੇਣ ਜਾਣਾ ਵਾ। ਤੇ ਉੱਥੋਂ ਆ ਕੇ ਤੇ ਤੁਸੀਂ ਸੋਚ ਰਹੇ ਹੋਣੇ ਆ ਵਲੋਗ ਅੱਗੇ ਵਿਖਾਇਆ ਹੀ ਨਹੀਂ ਸਾਰਾ, ਜਦੋਂ ਧੁੱਪ ਧੁੱਪ ਚੜੀ ਅੱਜ ਤੇ ਤਾਂ ਨਹੀਂ ਵਿਖਾ ਪਾਇਆ, ਕਿਉਂਕਿ ਇੱਕ ਤੇ ਯਾਰ ਮੈਂ ਥਕਾਵਟ ਬੜੀ ਹੋ ਗਈ ਸੀ ਤੇ ਮੈਂ ਥੋੜਾ ਬਿਮਾਰ ਸੀ ਤੇ ਥੱਲੇ ਆ ਗਿਆ। ਤੇ ਬਾਕੀ ਉਸ ਤੋਂ ਬਾਅਦ ਫਿਰ ਤੇ ਜਦੋਂ ਉੱਤੇ ਗਿਆ ਵਲੋਗ ਬਣਾਉਣ ਲੱਗਾ ਵਾਂ, ਦੋ ਕੁ ਕਲਿੱਪਾਂ ਬਣੀਆਂ ਬਸ, ਤੇ ਉਸ ਤੋਂ ਬਾਅਦ ਬੈਟਰੀ ਲੋ ਹੋ ਗਈ ਮੇਰੇ ਫੋਨ ਦੀ। ਤੇ ਪਿੱਛੋਂ ਭਰਾ ਨੂੰ ਵੀ ਕਿਹਾ ਸੀ ਵਲੋਗ ਬਣਾ ਲਾ, ਉਹਨੇ ਵੀ ਨਹੀਂ ਬਣਾਇਆ। ਸੋ ਕੋਈ ਨਹੀਂ, ਬਾਕੀ ਇਹ ਆਹ ਵਾਲਾ ਵਲੋਗ ਲੋਹੜੀ ਦਾ ਥੋੜਾ ਛੋਟਾ ਬਣਿਆ ਵਾ ਤੇ ਬਾਕੀ ਕੋਈ ਨਹੀਂ। ਚਲੋ ਹੁਣ ਜਦੋਂ ਭੁੱਗਾ ਬਾਲਦੇ ਆ, ਹੁਣ ਉਦੋਂ ਤੁਹਾਨੂੰ ਵਲੋਗ ਅੱਗੇ ਕੰਟੀਨਿਊ ਕਰਦੇ ਆ।
ਕੀ ਹਾਲ ਆ ਪੁੱਤ? ਬਸ ਵਧੀਆ, ਬਹੁਤ ਬਹੁਤ ਵਧਾਈਆਂ ਹੋਣ ਪੁੱਤ। ਕਿੱਥੇ ਖੁਸ਼ੀ ਕਿੱਥੇ ਆ?
ਕਰੀਏ।
ਬਾਹਰ ਆਇਆ।
ਜ਼ਿਆਦਾ ਲੱਕੜਾਂ ਰੱਖੀਆਂ ਚਾਚੇ ਨੇ, ਪਰ ਥੋੜੀ ਲੱਕੜ ਰਹਿ ਗਈ ਨਾ, ਚਾਲੂ ਹੋਈ ਨੀ ਫਿਰ।
ਘਰ ਆ ਚਾਹ ਪਾਉਣ।
ਚੋਰਸ ਕੱਟੀ ਨਾ, ਇਹਦਾ ਤੁਹਾਡਾ ਮਿਕਸ ਬਣ ਜਾਣਾ ਸੀ ਨਾ, ਤੁਸੀਂ ਨਾ ਵੱਢ ਲਓ। ਬਾਅਦ ਇੱਕ।